ਜਿਹੜੀ ਪਹਿਲੀ ਲੋਹੜੀ ਬਾਲੀ ਗਈ ਸੀ, ਉਹ ਕਿਸੇ ਮੁੰਡੇ ਵਾਸਤੇ ਨਹੀਂ, ਬਲਕਿ ਦੋ ਕੁੜੀਆਂ ਦੇ ਵਾਸਤੇ ਬਾਲੀ ਗਈ ਸੀ। ਗੱਲ ਹੈ ਸੋਲ੍ਹਵੀਂ ਸਦੀ ਦੀ। ਇੱਕ ਬ੍ਰਾਹਮਣ ਹੁੰਦਾ ਸੀ ਜਿਹੜਾ ਬੜਾ ਹੀ ਗਰੀਬ ਸੀ। ਉਹਦੀਆਂ ਦੋ ਕੁੜੀਆਂ ਸਨ, ਸੁੰਦਰੀ ਤੇ ਮੁੰਦਰੀ। ਉਹਨੇ ਆਪਣੀਆਂ ਦੋਨਾਂ ਕੁੜੀਆਂ ਦਾ ਵਿਆਹ ਕਰਨਾ ਸੀ, ਪਰ ਮਾਇਆ ਦੀ ਬੜੀ ਤੰਗੀ ਸੀ ਉਹਦੇ ਕੋਲ। ਉਹ ਪੈਸੇ ਦੀ ਮਦਦ ਦੇ ਵਾਸਤੇ ਆਪਦੇ ਇਲਾਕੇ ਦੇ ਹਾਕਮ ਦੇ ਕੋਲ ਜਾਂਦਾ ਹੈ। ਜਦੋਂ ਉਸ ਹਾਕਮ ਨੂੰ ਪਤਾ ਲੱਗਦਾ ਹੈ ਇਸ ਬ੍ਰਾਹਮਣ ਦੀਆਂ ਦੋਵੇਂ ਕੁੜੀਆਂ ਬਹੁਤ ਹੀ ਸੁੰਦਰ ਨੇ, ਉਹ ਹਾਕਮ ਬੜਾ ਹੀ ਨਿਰਦਈ ਸੀ ਔਰ ਬੜੇ ਮਾੜੇ ਚਰਿੱਤਰ ਵਾਲਾ ਸੀ। ਉਹ ਹਾਕਮ ਬ੍ਰਾਹਮਣ ਨੂੰ ਕਹਿੰਦਾ ਹੈ ਕਿ ਤੂੰ ਆਪਦੀਆਂ ਦੋਨੇ ਕੁੜੀਆਂ ਮੇਰੇ ਕੋਲ ਭੇਜ ਦੇ, ਫੇਰ ਮੈਂ ਤੇਰੀ ਮਾਇਆ ਦੇ ਕੇ ਮਦਦ ਕਰ ਸਕਦਾ ਹਾਂ। ਬ੍ਰਾਹਮਣ ਉੱਥੋਂ ਨਿਰਾਸ਼ ਹੋ ਕਰਕੇ ਤੁਰਿਆ, ਰਸਤੇ ਵਿੱਚ ਜਾ ਰਿਹਾ ਸੀ। ਰਸਤੇ ਵਿੱਚ ਉਹਨੂੰ ਦੁੱਲਾ ਭੱਟੀ ਮਿਲਦਾ ਹੈ। ਦੁੱਲਾ ਭੱਟੀ ਉਦੋਂ ਪੰਜਾਬ ਦਾ ਰੋਬਿਨ ਹੁੱਡ ਮੰਨਿਆ ਜਾਂਦਾ ਸੀ। ਉਸ ਵੇਲੇ ਉਹ ਅਮੀਰਾਂ ਨੂੰ ਲੁੱਟ ਕੇ ਗਰੀਬਾਂ ਦੀ ਹੈਲਪ ਕਰਿਆ ਕਰਦਾ ਸੀ। ਦੁੱਲਾ ਭੱਟੀ ਦਾ ਪੂਰਾ ਨਾਮ ਸੀ ਰਾਏ ਅਬਦੁੱਲਾ ਖਾਨ ਭੱਟੀ ਰਾਜਪੂਤ। ਉਹ ਇੱਕ ਮੁਸਲਮਾਨ ਸੀ। ਫਿਰ ਦੁੱਲਾ ਭੱਟੀ ਉਸ ਬ੍ਰਾਹਮਣ ਨੂੰ ਕਹਿਣ ਲੱਗਾ, ਤੁਹਾਡੀਆਂ ਧੀਆਂ ਮੇਰੀਆਂ ਧੀਆਂ ਦੇ ਬਰਾਬਰ ਨੇ। ਕਹਿਣ ਲੱਗਾ, ਉਹਨਾਂ ਦਾ ਵਿਆਹ ਮੈਂ ਕਰਾਂਗਾ, ਤੁਹਾਨੂੰ ਨਾ ਘਬਰਾਉਣ ਦੀ ਲੋੜ ਹੈ, ਨਾ ਡਰਨ ਦੀ ਲੋੜ ਹੈ। ਜੰਗਲ ਦੇ ਵਿੱਚ ਅੱਗ ਬਾਲ ਕੇ ਸੁੰਦਰੀ ਔਰ ਮੁੰਦਰੀ ਦਾ ਵਿਆਹ ਕੀਤਾ ਗਿਆ ਸੀ। ਉਸ ਵੇਲੇ ਤੋਂ ਇਹ ਲੋਹੜੀ ਬਲਣੀ ਸ਼ੁਰੂ ਹੋਈ ਸੀ। ਸੁੰਦਰੀ ਔਰ ਮੁੰਦਰੀ ਦਾ ਕੰਨਿਆਦਾਨ ਵੀ ਦੁੱਲੇ ਭੱਟੀ ਨੇ ਹੀ ਕੀਤਾ ਸੀ। ਤੇ ਉਸ ਬ੍ਰਾਹਮਣ ਨੇ ਕਿਹਾ ਕਿ ਇਹਨਾਂ ਕੁੜੀਆਂ ਦੀ ਝੋਲੀ ਦੇ ਵਿੱਚ ਕੁਝ ਪਾਓ। ਫਿਰ ਦੁੱਲੇ ਭੱਟੀ ਨੇ ਉਹਨਾਂ ਦੀ ਝੋਲੀ ਦੇ ਵਿੱਚ ਸੇਰ ਸ਼ੱਕਰ ਪਾਈ ਸੀ ਤੇ ਉਦੋਂ ਤੋਂ ਹੀ ਇਹ ਲੋਕ ਗੀਤ ਪ੍ਰਚਲਿਤ ਹੋਇਆ, ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ। ਸੋ ਇਸ ਤਰੀਕੇ ਦੇ ਨਾਲ ਲੋਹੜੀ ਦੀ ਸ਼ੁਰੂਆਤ ਹੋਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।